ਜਿਮ ਦੇ ਵਿੱਚ ਜਿਹੜੇ ਡਸਟਬਿਨਸ ਹੁੰਦੇ ਆ, ਖਾਸ ਕਰਕੇ ਉਹਨਾਂ ਦੇ ਵਿੱਚ ਆਏ ਦਿਨ ਇੰਜੈਕਸ਼ਨਸ ਜਾਂ ਫਿਰ ਮੈਡੀਸਿਨਸ ਦੇਖਣ ਨੂੰ ਮਿਲਦੀਆਂ।
ਜੇ ਅਗਰ ਤੁਸੀਂ ਕੰਪੀਟੀਸ਼ਨ ਲੜ ਰਹੇ ਹੋ, ਕੋਈ ਕੰਪੀਟੀਸ਼ਨ ਕਰਨਾ ਆ, ਤਾਂ ਇੰਜੈਕਸ਼ਨ ਲਓ, ਆਪਣਾ ਸਟੀਰੋਇਡ ਸਟਾਰਟ ਕਰੋ, ਕੋਈ ਜੋ ਵੀ ਸਟੈਗ ਆ ਤੁਹਾਡਾ ਸਾਈਕਲ ਚੱਲ ਰਿਹਾ ਉਹ ਕਰੋ। ਜਾਂ ਅਦਰਵਾਈਜ਼ ਜੇ ਅਗਰ ਤੁਸੀਂ ਸਿਰਫ ਫਿਟਨੈਸ ਵਾਸਤੇ ਜਾ ਰਹੇ ਹੋ ਜਿਮ, ਜਾਂ ਤੁਸੀਂ ਕਹਿ ਰਹੇ ਹੋ ਕਿ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਇਨਫਲੂਐਂਸਰ ਬਣ ਜਾਈਏ, ਉਹ ਬੋਡੀ ਨੂੰ ਦਿਖਾਉਣ ਵਾਸਤੇ ਸਟੀਰੋਇਡ ਲੈ ਰਹੇ ਹੋ, ਉਹ ਬਿਲਕੁਲ ਗਲਤ ਹੈ।
ਜਿਮ ਦੀ ਕੀ ਇੰਪੋਰਟੈਂਸ ਹੈ ਸਾਡੀ ਲਾਈਫ ਦੇ ਵਿੱਚ? ਜਿਮ ਕਰਨਾ ਚਾਹੀਦਾ ਹੈ ਜਾਂ ਫਿਰ ਬਾਕੀ ਜਿਹੜੀ ਹੋਰ ਐਕਟੀਵਿਟੀਜ਼ ਨੇ?
ਜਿਮ ਕਾਫੀ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ। ਜਿਸ ਤਰ੍ਹਾਂ ਦਾ ਮਾਰਕੀਟ 'ਚ ਫੂਡ ਆ ਰਿਹਾ, ਉਹਦੇ ਅਕੋਰਡਿੰਗਲੀ ਸਾਨੂੰ ਜਿਮ ਬਹੁਤ ਜ਼ਰੂਰੀ ਹੈ। ਜਿਮ ਜੇ ਅਗਰ ਕੋਈ ਨਹੀਂ ਕਰ ਪਾ ਰਿਹਾ, ਕਿਸੇ ਇੰਜਰੀ ਕਰਕੇ ਜਾਂ ਕਿਸੇ ਚੀਜ਼ ਕਰਕੇ ਨਹੀਂ ਕਰ ਪਾ ਰਿਹਾ, ਤਾਂ ਉਹਨੂੰ ਆਪਣੀ ਲਾਈਫ ਦੇ ਵਿੱਚ ਇੱਕ ਨਾ ਇੱਕ ਐਕਟੀਵਿਟੀ ਜ਼ਰੂਰੀ ਹੈ।
ਜਿਮ ਦੇ ਵਿੱਚ ਅਸੀਂ ਅਕਸਰ ਸੁਣਦੇ ਹਾਂ ਕਿ ਇੰਜਰੀ ਬਹੁਤ ਹੁੰਦੀਆਂ ਨੇ, ਚਾਹੇ ਗੇਨ ਵਾਸਤੇ ਜਾ ਰਿਹਾ, ਚਾਹੇ weight lose ਕਰਨ ਵਾਸਤੇ ਜਾ ਰਿਹਾ, ਅਤੇ ਇਸ ਚੱਕਰ 'ਚ ਲੋਕ ਇੰਨਾ ਡਰ ਜਾਂਦੇ ਕਿ ਉਹ ਜਿਮ ਹੀ ਨਹੀਂ ਜੁਆਇਨ ਕਰਦੇ ਹੈਗੇ।
ਕਈ ਵਾਰੀ ਕੀ ਹੁੰਦਾ ਜੀ, ਜਿਮ ਦੇ ਵਿੱਚ ਕਈ ਵਾਰੀ ਈਗੋ ਲਿਫਟਿੰਗ ਆ ਜਾਂਦੀ ਹੈ ਜੀ। ਈਗੋ ਲਿਫਟਿੰਗ ਵੀ ਇੱਕ ਪਾਰਟ ਹੈਗਾ ਕਿ ਇੰਜਰੀ ਹੋਣ ਦਾ। ਜਦੋਂ ਵੀ ਜਿਵੇਂ ਹੁਣ ਜਿਮ ਦੇ ਵਿੱਚ ਜਾ ਰਹੇ ਆ, ਕਈ ਬੋਇਸ ਹੁੰਦੇ ਆ ਕਿ ਹਾਂ ਵੀ ਅਸੀਂ weight lift ਕਰਨਾ ਜ਼ਿਆਦਾ, ਉਹ weight lift ਕਰ ਲਿਆ ਬਟ ਬੋਡੀ ਨਹੀਂ ਚੱਕ ਪਾ ਰਹੀ, ਤਾਂ ਉਹਦੇ ਨਾਲ ਕੀ ਹੈ ਕਿ ਉਹਨਾਂ ਦਾ ਕੋਈ ਸ਼ੋਲਡਰ 'ਤੇ ਇੰਪੈਕਟ ਆ ਗਿਆ ਜਾਂ ਨੀ 'ਤੇ ਇੰਪੈਕਟ ਆ ਗਿਆ, ਬੈਕ 'ਤੇ ਇੰਪੈਕਟ ਆ ਗਿਆ।
ਹੂੰ ਹੂੰ
ਕਈ ਬਿਗਨਰਸ ਹੁੰਦੇ ਨੇ, ਠੀਕ ਹੈ ਜੀ, ਉਹਨਾਂ ਨੂੰ ਥੋੜ੍ਹਾ ਗਾਈਡੈਂਸ ਨਹੀਂ ਮਿਲਦੀ, ਠੀਕ ਹੈ।
ਹੂੰ ਹੂੰ ਹੂੰ
ਗਾਈਡੈਂਸ ਨਾ ਮਿਲਣ ਕਰਕੇ ਕੀ ਆ, ਉਹ ਆਪਣੇ ਹਿਸਾਬ ਨਾਲ ਐਕਸਰਸਾਈਜ਼ ਲਾਈ ਜਾ ਰਹੇ ਨੇ। ਕੋਈ ਚੈਸਟ ਟ੍ਰੇਨ ਕਰ ਰਿਹਾ, ਚੈਸਟ ਟ੍ਰੇਨ ਕਰਦੇ ਉਹਨਾਂ ਦਾ ਕੋਈ ਡੰਬਲ ਡਿਸਬੈਲੈਂਸ ਹੋਇਆ, ਕਿਤੇ ਇੰਜਰੀ ਹੋ ਗਈ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਮਿਥਸ ਨੂੰ ਕਲੀਅਰ ਕਰਨ ਵਾਸਤੇ। ਜਿਮ ਨੂੰ ਲੈ ਕੇ ਕਾਫੀ ਮਿਥ ਸੁਣਨ ਨੂੰ ਮਿਲਦੀਆਂ ਨੇ ਤੇ ਕਾਫੀ ਕੁਝ ਇੱਦਾਂ ਦਾ ਹੈ ਕਿ ਸੋਸ਼ਲ ਮੀਡੀਆ ਨੇ ਬਦਲ ਕੇ ਰੱਖਤਾ। ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਆਏ ਦਿਨ ਕੋਈ ਨਾ ਕੋਈ ਗੱਲ ਸੁਣਨ ਨੂੰ ਮਿਲਦੀ ਹੈ, ਇੱਕੋ ਚੀਜ਼ ਨੂੰ ਲੈ ਕੇ ਵੱਖੋ ਵੱਖਰੀ ਓਪੀਨੀਅਨਸ ਦੇਖਣ ਨੂੰ ਮਿਲਦੀ ਹੈ। ਹੁਣ ਅਸੀਂ ਤੁਹਾਡੇ ਸਾਹਮਣੇ ਇਹ ਜਿਹੜੀ ਮਿਥਸ ਨੇ ਉਹਨਾਂ ਦਾ ਖੁਲਾਸਾ ਕਰਾਂਗੇ ਤੇ ਜਾਣਾਂਗੇ ਕਿ ਅਸਲ 'ਚ ਕੀ ਸੱਚਾਈ ਹੈ। ਸਾਡੇ ਨਾਲ ਅੱਜ ਮੌਜੂਦ ਨੇ ਜਸਵਿੰਦਰ ਜੀ, ਜੋ ਕਿ ਫਿਟਨੈਸ ਲਾਈਨ ਦੇ ਵਿੱਚ ਪਿਛਲੇ 6 ਸਾਲ ਤੋਂ ਕੰਮ ਕਰਦੇ ਆ ਰਹੇ ਆ, ਤੇ ਹੁਣ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰੀਕੇ ਨਾਲ ਆਪਾਂ ਆਪਣੀ ਸਿਹਤ ਦਾ ਹੋਰ ਵਧੀਆ ਤਰੀਕੇ ਨਾਲ ਧਿਆਨ ਰੱਖਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਤਾਂ ਸਰ, ਸਭ ਤੋਂ ਪਹਿਲਾਂ ਆਪਾਂ ਕੋਈ ਵੀ ਗੱਲ ਸ਼ੁਰੂ ਕਰੀਏ, ਜਿਮ ਦੀ ਕੀ ਇੰਪੋਰਟੈਂਸ ਹੈ ਸਾਡੀ ਲਾਈਫ ਦੇ ਵਿੱਚ?
ਸਤਿ ਸ਼੍ਰੀ ਅਕਾਲ।
ਜਿਮ ਕਰਨਾ ਚਾਹੀਦਾ ਹੈ ਜਾਂ ਫਿਰ ਬਾਕੀ ਜਿਹੜੀ ਹੋਰ ਐਕਟੀਵਿਟੀਜ਼ ਨੇ, ਜਿਵੇਂ ਯੋਗਾ ਹੋ ਗਿਆ ਜਾਂ ਹੋਰ ਕਾਫੀ ਐਕਟੀਵਿਟੀ ਸੁਣਨ ਨੂੰ ਮਿਲਦੀਆਂ, ਕੀ ਕਰਨਾ ਚਾਹੀਦਾ?
ਵੈਸੇ ਤਾਂ ਜੀ ਦੇਖੋ, ਜਿੰਮ ਕਾਫੀ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ। ਜਿਸ ਤਰ੍ਹਾਂ ਦਾ ਮਾਰਕੀਟ 'ਚ ਫੂਡ ਆ ਰਿਹਾ, ਠੀਕ ਹੈ, ਉਹਦੇ ਅਕੋਰਡਿੰਗਲੀ ਸਾਨੂੰ ਜਿਮ ਬਹੁਤ ਜ਼ਰੂਰੀ ਹੈ।
ਹਾਂਜੀ।
ਜਿਮ ਜੇ ਅਗਰ ਕੋਈ ਨਹੀਂ ਕਰ ਪਾ ਰਿਹਾ, ਕਿਸੇ ਇੰਜਰੀ ਕਰਕੇ ਜਾਂ ਕਿਸੇ ਚੀਜ਼ ਕਰਕੇ ਨਹੀਂ ਕਰ ਪਾ ਰਿਹਾ, ਤਾਂ ਉਹਨੂੰ ਆਪਣੀ ਲਾਈਫ ਦੇ ਵਿੱਚ ਇੱਕ ਨਾ ਇੱਕ ਐਕਟੀਵਿਟੀ ਜ਼ਰੂਰੀ ਹੈ।
ਜੇ ਅਗਰ ਉਹ ਜਿਮ ਕਰ ਸਕਦਾ ਆ, ਸਹੀ ਹੈ, ਕੋਈ ਇੰਜਰੀ ਨਹੀਂ ਹੈ ਜਾਂ ਕੋਈ ਕਿਸੇ ਚੀਜ਼ ਦੀ ਮੈਡੀਸਿਨ ਨਹੀਂ ਚੱਲ ਰਹੀ, ਤਾਂ ਉਹਨੂੰ ਜਿਮ ਕਰਨਾ ਚਾਹੀਦਾ ਆ।
ਜਿਮ ਕਰਨਾ ਚਾਹੀਦਾ।
ਜਿਮ ਜ਼ਰੂਰੀ ਹੈ, ਕਿਉਂਕਿ ਜਿਸ ਹਿਸਾਬ ਫੂਡ ਮਾਰਕੀਟ 'ਚ ਹੈ, ਜਿਵੇਂ ਜੰਕ ਫੂਡ ਖਾ ਰਹੇ ਲੋਕ, ਕਾਫੀ ਖਾ ਰਹੇ ਨੇ, ਠੀਕ ਹੈ, ਆਰਟੀਫਿਸ਼ਅਲ ਅੱਜ ਦੇਖ ਰਹੇ, ਨਿਊਜ਼ ਦੇਖ ਰਹੇ, ਆਰਟੀਫਿਸ਼ਅਲ ਕਾਫੀ ਚੀਜ਼ਾਂ ਬਣ ਰਹੀਆਂ ਨੇ। ਉਹਦੇ ਕਰਕੇ ਕੀ ਹੈ, ਬੋਡੀ ਨੂੰ ਅੰਦਰੋਂ ਕਾਫੀ ਹਾਰਮਫੁਲ ਇੰਪੈਕਟ ਆ ਰਿਹਾ। ਤਾਂ ਜਿਮ ਜ਼ਰੂਰੀ ਹੈ ਜੀ, ਕਾਫੀ ਇੰਪੋਰਟੈਂਟ ਹੈ ਲਾਈਫ ਦੇ ਵਿੱਚ।
ਜਿਮ ਨੂੰ ਲੈ ਕੇ ਅਸੀਂ ਕਾਫੀ ਚੀਜ਼ਾਂ ਸੁਣਦੇ ਹਾਂ। ਸੋਸ਼ਲ ਮੀਡੀਆ ਨੇ ਕਾਫੀ, thanks to social media, ਕਿ ਕਾਫੀ ਚੀਜ਼ਾਂ ਬਹੁਤ ਜ਼ਿਆਦਾ ਕੰਫਿਊਜ਼ਿੰਗ ਕਰਤੀਆਂ ਨੇ ਅਤੇ ਅਵੇਅਰਨੈਸ ਵੀ ਮਿਲੀ ਹੈ ਜਿਮ ਨੂੰ ਲੈ ਕੇ ਕਿ ਕਿਉਂ ਕਰਨਾ ਚਾਹੀਦਾ ਹੈ, ਹੈਲਥ ਨੂੰ ਲੈ ਕੇ ਵੀ ਕਾਫੀ ਅਵੇਅਰਨੈਸ ਮਿਲੀ ਹੈ, ਪਰ ਕੰਫਿਊਜ਼ਨ ਵੀ ਬਹੁਤ ਦੇਖਣ ਨੂੰ ਮਿਲਦੀ ਹੈ। ਐਜ਼ ਅ ਫਿਟਨੈਸ ਟ੍ਰੇਨਰ ਜਾਂ ਫਿਟਨੈਸ ਜਰਨੀ ਦੇ ਵਿੱਚ ਜਦੋਂ ਤੁਸੀਂ ਸਟਾਰਟਿੰਗ ਕੀਤੀ, ਕਿਸ ਤਰੀਕੇ ਨਾਲ ਸ਼ੁਰੂਆਤ ਹੋਈ, ਤੁਹਾਡਾ ਇੰਟਰਸਟ ਕਿੱਦਾਂ ਡਿਵੈਲਪ ਹੋਇਆ?
ਜਦੋਂ ਮੈਂ ਜਿਮ ਸਟਾਰਟ ਕੀਤਾ, ਮੇਰੇ ਨਾਲ ਇੱਕ ਵੀਰਾ ਸੀਗਾ, ਹਰਦੀਪ ਵੀਰਾ, ਉਹਨਾਂ ਨੇ ਮੈਨੂੰ ਆਪਣਾ ਪਾਰਟਨਰ ਬਣਾਇਆ ਪਹਿਲਾਂ ਤਾਂ।
ਹੂੰ
ਜਦੋਂ ਮੈਂ ਉਹਨਾਂ ਨਾਲ ਜਾਣਾ ਸ਼ੁਰੂ ਕੀਤਾ ਜਿਮ ਦੇ ਵਿੱਚ, ਤਾਂ ਡੇ ਬਾਈ ਡੇ ਮੇਰਾ ਇੰਟਰਸਟ ਵੱਧਦਾ ਗਿਆ।
ਹੂੰ
ਤਾਂ ਫਿਰ ਮੈਂ ਆਪਣੇ ਉਹਨਾਂ ਨੇ ਮੈਨੂੰ ਡਾਈਟ ਬਾਰੇ ਦੱਸਿਆ, ਆਪਣੇ ਵਰਕਆਊਟ ਬਾਰੇ ਦੱਸਿਆ। ਵਰਕਆਊਟ ਕਰਦੇ ਕਰਦੇ ਉਹਨਾਂ ਨਾਲ ਕਾਫੀ ਇੰਟਰਸਟ ਪੈ ਗਿਆ ਜੀ। ਜਦੋਂ ਫਿਰ ਇਹ ਜਦੋਂ ਡੇ ਬਾਈ ਡੇ ਮੈਂ ਲਾਉਂਦਾ ਰਿਹਾ, ਇਹ ਮੇਰੇ ਇੱਕ ਲਾਈਫ ਸਟਾਈਲ ਬਣ ਗਿਆ ਜੀ ਜਿਮ ਦਾ ਨਾ। ਲਾਈਫ ਸਟਾਈਲ ਬਣਨ ਤੋਂ ਬਾਅਦ ਫਿਰ ਮੈਂ ਆਫਟਰ 1 ਈਅਰ ਸਰਟੀਫਿਕੇਸ਼ਨ ਕੀਤੀ। ਸਰਟੀਫਿਕੇਸ਼ਨ ਤੋਂ ਬਾਅਦ ਫਿਰ ਮੈਂ ਕੋਚਿੰਗ ਦੇ ਲਾਈਨ ਦੇ ਵਿੱਚ ਆ ਗਿਆ ਜੀ।
ਜਦੋਂ ਤੁਸੀਂ ਫਿਟਨੈਸ ਕੋਚਿੰਗ 'ਚ ਆਏ ਹੋ, ਕਿਹੜੀ ਕਿਹੜੀ ਗਲਤੀਆਂ ਤੁਹਾਡੇ ਤੋਂ ਇੱਦਾਂ ਦੀਆਂ ਹੋਈਆਂ ਨੇ ਜਿਹੜੀ ਤੁਸੀਂ ਬਾਈ ਦਾ ਐਂਡ ਚੇਂਜ ਕੀਤੀਆਂ ਨੇ ਅਤੇ ਤੁਹਾਨੂੰ ਰਿਐਲਿਟੀ ਚੈੱਕ ਮਿਲਿਆ ਕਿ ਇੱਦਾਂ ਨਹੀਂ, ਇਹ ਇੱਦਾਂ ਕਰਨ ਨਾਲ ਸਹੀ ਹੈ ਅਤੇ ਹੈਲਥ ਜ਼ਿਆਦਾ ਸਹੀ ਰਹਿੰਦੀ ਹੈ?
ਦੇਖੋ, ਜਦੋਂ ਮੈਂ ਸਟਾਰਟ ਕੀਤਾ ਜਿੰਮ ਤਾਂ ਵਧੀਆ ਚੱਲ ਰਿਹਾ ਸੀਗਾ। ਜਦੋਂ ਉਹ ਵੀਰ, ਜਿਹੜਾ ਵੀਰਾ ਮੇਰੇ ਨਾਲ ਸੀਗਾ, ਉਹਨਾਂ ਨੇ ਮੈਨੂੰ ਜਿੰਮ ਚੇਂਜ ਕਰ ਲਿਆ, ਉਹਨਾਂ ਨੇ ਥੋੜ੍ਹਾ ਮੂਵ ਹੋ ਗਿਆ ਕਿਸੇ ਸਾਈਡ 'ਤੇ, ਕੰਟਰੀ ਸਾਈਡ।
ਹੂੰ
ਤਾਂ ਫਿਰ ਕਾਫੀ ਜਣੇ ਮੈਨੂੰ ਸੁਜੈਸਟ ਕਰ ਰਹੇ ਸੀ ਕਿ ਤੁਸੀਂ ਸਟੀਰੋਇਡ ਵਗੈਰਾ ਵਾਲੇ ਪਾਸੇ ਚੱਲ ਜਾਓ, ਕਿ ਉਹਦੇ ਨਾਲ ਕੀ ਹੈ ਕਿ ਤੁਹਾਡੇ ਮਸਲ ਗੇਨ ਜਲਦੀ ਹੋ ਜਾਂਦੇ ਆ।
ਹੂੰ
ਠੀਕ ਹੈ ਜੀ, ਉਹ ਚੀਜ਼ ਆਪਣੇ ਬੋਡੀ ਨੂੰ ਕਾਫੀ ਹਾਰਮਫੁਲ ਹੈ। ਤਾਂ ਮੈਂ ਉਹ ਦੇਖਿਆ, ਤਾਂ ਇੱਕ ਅੱਧੀ ਵਾਰ ਮੈਂ ਟਰਾਈ ਕਰਨ ਦੀ ਕੋਸ਼ਿਸ਼ ਕੀਤੀ, ਬਟ ਮੈਂ ਬੈਕ ਸਟੈਪ ਕਰ ਲਿਆ, ਕਿਉਂਕਿ ਜਦੋਂ ਮੈਂ ਇਹਨਾਂ ਨੂੰ ਕਿਤੇ ਸਰਚ ਕੀਤਾ, ਕਾਫੀ ਸਰਚ ਕਰਨ ਤੋਂ ਬਾਅਦ ਇਹ ਬੋਡੀ ਵਾਸਤੇ ਬਿਲਕੁਲ ਸਹੀ ਨਹੀਂ ਸੀ।
ਓਕੇ।
ਹਾਂਜੀ, ਬੋਡੀ ਨੂੰ ਇੱਧਰੋਂ ਕੀ ਹੈ ਕਿ ਉਹ ਲੀਵਰ ਡੈਮੇਜ ਕਰ ਰਿਹਾ, ਕਿਡਨੀ ਡੈਮੇਜ ਕਰ ਰਿਹਾ, ਤਾਂ ਉਸ ਚੀਜ਼ ਨੂੰ ਵੀ ਫਾਇਦਾ ਨਹੀਂ ਹੈ ਇਸ ਫਿਟਨੈਸ ਦੇ ਵਿੱਚ।
ਵੈਸੇ ਅਸੀਂ ਕਾਫੀ ਗੱਲਾਂ ਸੁਣਦੇ ਹਾਂ ਕਿ ਜਿਮ ਦੇ ਵਿੱਚ ਜਿਹੜੇ ਡਸਟਬਿਨਸ ਹੁੰਦੇ ਆ, ਖਾਸ ਕਰਕੇ ਉਹਨਾਂ ਦੇ ਵਿੱਚ ਆਏ ਦਿਨ ਇੰਜੈਕਸ਼ਨਸ ਜਾਂ ਫਿਰ ਮੈਡੀਸਨਸ ਦੇਖਣ ਨੂੰ ਮਿਲਦੀਆਂ। ਇਹ ਮੈਡੀਸਨਸ ਜਿਹੜੇ ਲੈ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅਤੇ ਇਹ ਲੈਣਾ ਸਹੀ ਹੈ ਜਾਂ ਨਹੀਂ, ਸਪੈਸ਼ਲੀ ਇੰਜੈਕਸ਼ਨਸ ਵੀ?
ਹਾਂਜੀ, ਜਿੰਮ ਦੇ ਵਿੱਚ ਨਾ ਕਾਫੀ ਇੰਜੈਕਸ਼ਨਸ ਔਰ ਮੈਡੀਸਿਨਸ ਲੈ ਰਹੇ ਨੇ। ਮੈਡੀਸਿਨਸ ਐਵੇਂ ਨਹੀਂ ਕਹਿ ਸਕਦੇ ਸੀ ਆਪਾਂ ਕਿ ਉਹ ਸਟੀਰੋਇਡ ਹੀ ਹੈ।
ਹੂੰ ਹੂੰ
ਮੈਡੀਸਿਨ ਦੇ ਵਿੱਚ ਐਵੇਂ ਕਈ ਮਲਟੀਵਿਟਾਮਿਨ ਵਗੈਰਾ, ਫਿਸ਼ ਆਇਲ ਵਗੈਰਾ ਆਪਾਂ ਕਹਿ ਸਕਦੇ ਹਾਂ। ਉਹ ਚੀਜ਼ਾਂ ਬੋਡੀ ਨੂੰ ਚਾਹੀਦੀਆਂ ਨੇ, ਜੋ ਕਿ ਆਰਟੀਫਿਸ਼ਅਲ ਵੇ ਨਾਲ ਸਾਨੂੰ ਚਾਹੀਦੀਆਂ ਨੇ।
ਹੂੰ
ਜਦੋਂ ਇਹ ਕੋਈ ਆਪਾਂ ਦੇਖਦੇ ਹਾਂ, ਜਿਵੇਂ ਤੁਸੀਂ ਕਹਿ ਰਹੇ ਹੋ ਡਸਟਬਿਨ ਦੇ ਵਿੱਚ ਇੰਜੈਕਸ਼ਨ ਵਗੈਰਾ ਪਏ ਹੁੰਦੇ ਆ, ਇਹ ਥੋੜ੍ਹੀਆਂ ਜਿਹੀਆਂ ਨਹੀਂ ਸਹੀ ਆਪਣਾ ਇੰਜੈਕਸ਼ਨਸ ਵਗੈਰਾ ਕਰਨੇ। ਜੇ ਅਗਰ ਤੁਸੀਂ ਕੰਪੀਟੀਸ਼ਨ ਲੜ ਰਹੇ ਹੋ, ਕੋਈ ਕੰਪੀਟੀਸ਼ਨ ਕਰਨਾ ਆ, ਤਾਂ ਇੰਜੈਕਸ਼ਨ ਲਓ, ਆਪਣਾ ਸਟੀਰੋਇਡ ਸਟਾਰਟ ਕਰੋ, ਕੋਈ ਜੋ ਵੀ ਸਟੈਗ ਆ ਤੁਹਾਡਾ ਸਾਈਕਲ ਚੱਲ ਰਿਹਾ ਉਹ ਕਰੋ। ਜਾਂ ਅਦਰਵਾਈਜ਼ ਜੇ ਅਗਰ ਤੁਸੀਂ ਸਿਰਫ ਫਿਟਨੈਸ ਵਾਸਤੇ ਜਾ ਰਹੇ ਹੋ ਜਿਮ, ਜਾਂ ਤੁਸੀਂ ਕਹਿ ਰਹੇ ਹੋ ਕਿ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਇਨਫਲੂਐਂਸਰ ਬਣ ਜਾਈਏ, ਉਹ ਬੋਡੀ ਨੂੰ ਦਿਖਾਉਣ ਵਾਸਤੇ ਸਟੀਰੋਇਡ ਲੈ ਰਹੇ ਹੋ, ਉਹ ਬਿਲਕੁਲ ਗਲਤ ਹੈ ਜੀ।
ਬਿਲਕੁਲ ਗਲਤ ਹੈ।
ਹਾਂਜੀ, ਕਿਉਂਕਿ ਇਹਦੇ ਨਾਲ ਕੀ ਹੈ, ਬਾਅਦ 'ਚੋਂ ਤੁਹਾਨੂੰ ਕਾਫੀ ਦਿੱਕਤ ਆਏਗੀ, ਬਟ ਉਸ ਟਾਈਮ 'ਤੇ ਨਹੀਂ, ਆਫਟਰ 2 ਈਅਰ, 3 ਇਅਰਸ ਬੋਡੀ ਦੇ ਵਿੱਚ ਕਾਫੀ ਡਿਸਬੈਲੈਂਸ ਹੋ ਜਾਂਦਾ, ਹਾਰਮੋਨ ਡਿਸਬੈਲੈਂਸ ਹੋ ਜਾਂਦੇ ਆ, ਕਾਫੀ ਚੀਜ਼ਾਂ ਨੂੰ ਦੇਖਣਾ ਪੈਂਦਾ ਬੋਡੀ ਦੇ ਵਿੱਚ।
ਕਾਫੀ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ ਜੇ ਜੋ ਕਿ ਸਾਡੀ ਬੋਡੀ ਵਾਸਤੇ ਨਹੀਂ ਇੰਪੋਰਟੈਂਟ ਹੈ।
ਚੇਂਜ ਹੋ ਜਾਂਦੀਆਂ ਨੇ। ਹਾਂ, ਗਲਤ ਇੰਪੈਕਟ ਪਾਉਣਗੇ ਅੰਦਰ ਬੋਡੀ ਦੇ।
ਤੇ ਬਾਡੀ ਨੂੰ ਮੇਨਟੇਨ ਕਰਨ ਵਾਸਤੇ, ਫਿਟ ਕਰਨ ਵਾਸਤੇ ਬੈਸਟ ਤਰੀਕਾ ਕਿਹੜਾ ਹੈ?
ਬੋਡੀ ਨੂੰ ਦੇਖੋ, ਜੇ ਤੁਸੀਂ ਰੈਗੂਲਰ ਜਾ ਰਹੇ ਹੋ ਜਿਮ ਤਾਂ ਕਾਫੀ ਸਹੀ ਹੈ।
ਹਾਂਜੀ।
ਜਦੋਂ ਤੁਸੀਂ ਰੈਗੂਲਰ ਜਾਂਦੇ ਰਹਿੰਦੇ ਹੋ, ਵਰਕਆਊਟ ਲਾ ਰਹੇ ਹੋ, ਤੁਸੀਂ ਡਾਈਟ ਦਾ ਬੜਾ ਫੁੱਲ ਧਿਆਨ ਰੱਖੋਗੇ, ਠੀਕ ਹੈ। ਜਦੋਂ ਵੀ ਆਪਾਂ ਜਿਮ ਨੂੰ ਸਕਿਪ ਕਰ ਲੈਂਦੇ ਹਾਂ, ਸਕਿਪ ਕਰਨ ਤੋਂ ਬਾਅਦ ਕੀ ਹੈ ਕਿ ਗੈਪ ਪੈ ਜਾਂਦਾ ਜਿਮ ਦਾ, ਠੀਕ ਹੈ ਜੀ। ਕੋਈ ਵੀਕ ਹੋ ਗਿਆ, ਫਿਰ ਵੀਕ ਹੁੰਦੇ ਹੁੰਦੇ ਮਹੀਨਾ ਹੋ ਜਾਂਦਾ ਜੀ, ਮੰਥ ਹੋ ਗਿਆ, ਤਾਂ ਉਹ ਚੀਜ਼ ਨੂੰ ਦੇਖਦੇ ਹੋਏ ਬੋਡੀ ਨੂੰ ਸਹੀ ਨਹੀਂ ਰਹਿੰਦਾ ਫਿਰ।
ਵੈਸੇ ਅਸੀਂ ਦੇਖਦੇ ਹਾਂ ਅਕਸਰ ਕਿੰਨੇ ਲੋਕ ਇੱਦਾਂ ਦੇ ਨੇ ਜਿਹੜੇ ਜਿਮ ਜੁਆਇਨ ਕਰ ਲੈਂਦੇ ਆ, ਫਿਰ ਇੱਕ ਮਹੀਨਾ ਜਿਮ ਜਾਣਗੇ, ਉਸ ਤੋਂ ਬਾਅਦ 2 ਮਹੀਨੇ ਦਾ ਗੈਪ ਲੈ ਲੈਣਗੇ ਜਾਂ ਫਿਰ 3 ਮਹੀਨੇ ਦਾ ਗੈਪ ਲੈ ਲੈਣਗੇ, ਫਿਰ ਇੱਕ ਮਹੀਨਾ ਚਲੇ ਜਾਣਗੇ ਅਤੇ ਉਹਨਾਂ ਦੀ ਬਾਡੀ 'ਚ ਕੋਈ ਸਪੈਸੀਫਿਕ ਚੇਂਜ ਦੇਖਣ ਨੂੰ ਨਹੀਂ ਮਿਲਦਾ। ਉਹਨਾਂ ਦੀ ਬਾਡੀ ਕੋਂਸਟੈਂਟ ਰਹਿੰਦੀ ਹੈ, ਬਟ ਸਟਿਲ ਉਹਨਾਂ ਦੀ ਬਾਡੀ ਅਗਰ ਦੇਖੀ ਜਾਵੇ ਤਾਂ ਉਹ ਕੋਈ ਸਮਾਨ ਲਿਫਟ ਕਰ ਰਿਹਾ, ਕੁਛ ਕਰ ਰਿਹਾ, ਬਹੁਤ ਸ਼ਿਵਰ ਕਰਦੀ ਹੈ।
ਹਾਂਜੀ
ਇੱਦਾਂ ਕਿਉਂ ਹੁੰਦਾ ਕਿ ਜਿਮ ਛੱਡਣ ਤੋਂ ਬਾਅਦ ਬਾਡੀ ਸ਼ਿਵਰ ਕਰਨ ਲੱਗ ਜਾਂਦੀ ਹੈ? ਅਤੇ ਇਹ ਸਹੀ ਹੈ ਕਿ ਇੱਦਾਂ ਜਿਮ ਨੂੰ ਵਿੱਚ ਵਿੱਚੋਂ ਜਾਣਾ ਜਾਂ ਫਿਰ ਕੰਸਿਸਟੈਂਟ ਜਿਮ ਨਹੀਂ ਜਾਣਾ, ਕਿੱਦਾਂ ਦੇ ਸਾਈਡ ਇਫੈਕਟ ਬਾਡੀ 'ਤੇ ਦੇਖਣ ਨੂੰ ਮਿਲਦੇ ਆ?
ਹਾਂਜੀ, ਇਹ ਤੁਸੀਂ ਗੱਲ ਸਹੀ ਕਹੀ। ਮੈਂ ਵੀ ਕਾਫੀ ਆਪਣੀ ਫਿਟਨੈਸ ਜਰਨੀ ਜਦੋਂ ਵੀ ਕੋਚਿੰਗ ਕਰ ਰਿਹਾ, ਮੇਰੇ ਵੀ ਕਾਫੀ ਕਲਾਇੰਟਸ ਨੇ, ਉਹ ਆ ਰਹੇ, ਮਹੀਨਾ ਆ ਰਹੇ ਨੇ, 2 ਮਹੀਨੇ ਗੈਪ ਆ ਰਹੇ ਨੇ। ਐਵੇਂ ਹੈ ਜੀ, ਦੇਖੋ, ਜੇ ਅਗਰ ਜਿਮ ਦੇ ਵਿੱਚ ਬਣਾ ਰਹੇ ਆ, ਆਪਾਂ ਰੈਗੂਲੈਰਿਟੀ ਬਣਾਈਏ। ਜਦੋਂ ਆਪਾਂ ਰੈਗੂਲਰ ਹੋਵਾਂਗੇ ਤਾਂ ਹੀ ਆਪਾਂ ਨੂੰ ਬੋਡੀ ਨੂੰ ਚੇਂਜਸ ਮਿਲਣਗੇ। ਉਹ 'ਚ ਕੀ ਹੈ ਕਿ ਜਦੋਂ ਆਪਾਂ ਰੈਗੂਲਰ ਲਾ ਰਹੇ ਜਿੰਮ ਤਾਂ ਆਪਾਂ ਨੂੰ ਫੈਟ ਲੂਜ਼ ਹੋ ਰਿਹਾ, ਆਪਣਾ ਮਸਲ ਗੇਨ ਹੋ ਰਿਹਾ, ਠੀਕ ਹੈ। ਬੋਡੀ ਨੂੰ ਇੱਕ ਹੈਬਿਟ ਪੈ ਰਹੀ ਹੈ ਕਿ ਮੈਨੂੰ ਇਸ ਚੀਜ਼ ਦੀ ਨੀਡ ਹੈ, ਠੀਕ ਹੈ। ਡੇ ਬਾਈ ਡੇ ਆਪਾਂ ਲਾਉਂਦੇ ਐਕਸਰਸਾਈਜ਼ ਤਾਂ ਉਹ ਬੋਡੀ ਨੂੰ ਨੀਡ ਪੈ ਜਾਂਦੀ, ਇੱਕ ਲਾਈਫ ਸਟਾਈਲ ਬਣ ਜਾਂਦਾ। ਜਿਵੇਂ ਹੁਣ ਇੱਕ ਮਹੀਨੇ ਕੀ ਹੈ ਕਿ ਕਈ ਵਾਰੀ ਬਿਜ਼ਨਸਮੈਨ ਹੁੰਦੇ, ਜੋਬਸ ਵਰਕ ਹੁੰਦੇ ਨੇ, ਉਹਨਾਂ ਨੂੰ ਟਾਈਮ ਨਹੀਂ ਮਿਲ ਪਾਉਂਦਾ, ਉਹ ਚਲੋ ਠੀਕ ਹੈ। ਬਟ ਕਈਆਂ ਨੇ ਕੀ ਹੈ ਕਿ ਇਹ ਚੀਜ਼ ਤੋਂ ਡਰ ਜਾਂਦੇ ਕਿ ਸਾਨੂੰ ਕਾਫੀ ਹਾਰਡ ਵਰਕ ਕਰਨਾ ਪੈ ਰਿਹਾ, ਮਤਲਬ ਟਾਈਮ ਵੀ ਹੋਏਗਾ ਬਟ ਉਹ ਆ ਨਹੀਂ ਰਹੇ ਜਿਮ, ਠੀਕ ਹੈ। ਉਹਦੇ ਨਾਲ ਕੀ ਹੈ ਕਿ ਉਹਨਾਂ ਨੂੰ ਨਾ ਤਾਂ ਮਸਲ ਗੇਨ ਹੋਣਗੇ, ਨਾ ਫੈਟ ਲੂਜ਼ ਹੋਏਗੀ। ਫੈਟ ਲੂਜ਼ ਵੀ ਨਹੀਂ ਹੋ ਰਹੀ, ਨਾ ਮਸਲ ਗੇਨ ਹੋਣਾ ਉਹਨਾਂ ਦਾ, ਤਾਂ ਉਹਦੇ ਕਰਕੇ ਉਹਨਾਂ ਨੂੰ ਕਾਫੀ ਦਿੱਕਤ ਆਉਂਦੀ ਹੈ। ਜਿਵੇਂ ਕਹਿ ਰਹੇ ਤੁਸੀਂ ਬੋਡੀ ਸ਼ਿਵਰ ਕਰਨ ਲੱਗ ਜਾਂਦੀ ਹੈ, ਕੋਈ ਸਮਾਨ ਚੱਕਦੇ ਆ, ਸ਼ਿਵਰ ਹੁੰਦੀ ਹੈ। ਉਹ 'ਚ ਕੀ ਹੈ, ਉਹ ਡਾਈਟ ਸਹੀ ਨਹੀਂ ਰੱਖ ਪਾ ਰਹੇ ਫਿਰ ਆਪਣੀ, ਕਿਉਂਕਿ ਨਾ ਡਾਈਟ ਦਾ ਮੇਨ ਰੋਲ ਹੈ ਜੀ ਇਸ ਦੇ ਵਿੱਚ, ਫਿਟਨੈਸ ਜਰਨੀ ਦੇ ਵਿੱਚ।
ਜੇ ਡਾਈਟ ਸਹੀ ਨਹੀਂ ਹੈ, ਨਾਲ ਵਰਕਆਊਟ ਵੀ ਨਹੀਂ ਹੈ, ਤਾਂ ਬੋਡੀ ਖਰਾਬ ਹੀ ਹੋਏਗੀ ਤੁਹਾਡੀ, ਬਿਲਕੁਲ ਵੀ ਸਹੀ ਨਹੀਂ ਹੋਏਗੀ।
ਸਹੀ ਨਹੀਂ ਹੈ। ਵੈਸੇ ਡਾਈਟ ਦੀ ਹੁਣ ਜਿੱਦਾਂ ਆਪਾਂ ਗੱਲ ਸ਼ੁਰੂ ਕੀਤੀ ਹੈ, ਤਾਂ ਡਾਈਟ ਤੇ ਐਕਸਰਸਾਈਜ਼ ਦਾ ਕਿੰਨਾ ਕੁ ਰੋਲ ਹੈ?
ਹਾਂਜੀ।
ਕਿਸ ਤਰੀਕੇ ਨਾਲ ਆਪਾਂ ਦੋਨਾਂ ਨੂੰ ਬੈਲੈਂਸ ਕਰ ਸਕਦੇ ਹਾਂ? ਕਿੰਨੀ ਕੁ ਡਾਈਟ ਲੈਣੀ ਚਾਹੀਦੀ ਹੈ, ਕਿੰਨੀ ਐਕਸਰਸਾਈਜ਼ ਲੈਣੀ ਚਾਹੀਦੀ ਹੈ, ਕੀ ਕੀ ਰੋਲ ਕੀ ਹੈ?
ਹਾਂਜੀ, ਇਹ 'ਚ ਕੀ ਹੈ ਜੀ, ਦੇਖੋ ਵੈਸੇ ਤਾਂ 30% ਵਰਕਆਊਟ ਹੈ ਜੀ, 30% ਵਰਕਆਊਟ ਕਰੋ, ਬਟ ਜਿਹੜਾ ਮੇਨ ਰੋਲ ਹੈਗਾ 40% ਡਾਈਟ ਦਾ ਜੀ।
40%।
40%, ਬਟ ਡਾਈਟ ਦੇ ਨਾਲ ਨਾਲ ਰੈਸਟ ਵੀ ਜ਼ਰੂਰੀ ਹੈ ਜੀ।
ਰੈਸਟ ਵੀ ਇੰਪੋਰਟੈਂਟ ਹੈ, ਮਤਲਬ ਐਕਸਰਸਾਈਜ਼, ਡਾਈਟ ਤੇ ਪਲੱਸ ਰੈਸਟ।
ਹਾਂਜੀ, ਬਹੁਤ ਇੰਪੋਰਟੈਂਟ ਅਤੇ ਰੈਸਟ ਇਹ ਜ਼ਰੂਰੀ ਹੈ ਜੀ। 30% ਆਪਾਂ ਜਿੰਮ ਕਰ ਰਹੇ ਹਾਂ, ਚਲੋ ਵਰਕਆਊਟ ਆਪਾਂ ਜਿੰਮ ਦੇ ਵਿੱਚ ਘੰਟਾ 2 ਘੰਟੇ ਲਗਾ ਰਹੇ, ਇਨਫ ਹੈ ਨਾ। ਲਾਸਟ ਦੋ ਜੇ ਲੂਜ਼ ਕਰ ਰਹੇ ਹੋ, 2 ਘੰਟੇ ਲੱਗ ਜਾਂਦੇ ਆ, ਠੀਕ ਹੈ ਜੀ। ਅਗਰ ਉਸ ਤੋਂ ਬਾਅਦ ਤੁਸੀਂ ਆਪਣੇ ਪੂਰੇ ਦਿਨ ਦੇ ਵਿੱਚ ਡਾਈਟ ਸਹੀ ਨਹੀਂ ਰੱਖ ਪਾ ਰਹੇ, ਤਾਂ ਜਿੰਮ ਕਰਨ ਦਾ ਵੀ ਕੋਈ ਫਾਇਦਾ ਹੀ ਨਹੀਂ ਹੈ।
ਜਿਮ ਕਰਨ ਦਾ ਕੋਈ ਫਾਇਦਾ ਨਹੀਂ।
ਹਾਂਜੀ, ਕਿਉਂਕਿ ਜੇ ਅਗਰ ਆਪਾਂ ਜਿੰਮ ਕਰਕੇ ਬਾਅਦ 'ਚੋਂ ਜਾ ਕੇ ਕੋਈ ਜੰਕ ਫੂਡ ਲੈ ਰਹੇ ਹਾਂ ਜਾਂ ਕੋਈ ਵੀ ਲੈ ਰਿਹਾ, ਉਹਦੇ ਨਾਲ ਕੀ ਹੈ, ਨਾ ਤਾਂ ਫੈਟ ਲੂਜ਼ ਹੋਣੀ ਹੈ, ਨਾ ਮਸਲ ਗੇਨ ਹੋਣਾ, ਕਿ ਅੰਦਰੋਂ ਕੀ ਹੈ ਕਿ ਤੁਹਾਡਾ ਲੀਵਰ ਨੂੰ ਇੰਪੈਕਟ ਪਏਗਾ, ਤਾਂ ਬੋਡੀ 'ਚ ਸਟੈਮਿਨਾ ਨਹੀਂ ਰਹੇਗਾ ਬਿਲਕੁਲ ਵੀ।
ਵੈਸੇ ਸੋਸ਼ਲ ਮੀਡੀਆ 'ਤੇ ਅਕਸਰ ਇਹ ਵੀਡੀਓ ਸੁਣਨ ਨੂੰ ਮਿਲਦੀਆਂ ਨੇ ਕਿ ਜਿਹੜੇ ਕਲਾਇੰਟਸ ਨੇ ਜਾਂ ਫਿਰ ਲੋਕ ਹੈ, ਉਹ ਜਿਮ ਜਾ ਰਹੇ ਆ, ਉਸ ਤੋਂ ਬਾਅਦ ਉਹਨਾਂ ਨੇ ਸਪੋਜ਼ ਨਿਊਟਰੀ ਕੁਲਚਾ ਖਾ ਲਿਆ, ਸਮੋਸੇ ਖਾ ਲਏ, ਅਤੇ ਉਹਨਾਂ ਦਾ ਇਹ ਜ਼ਿਕਰ ਹੁੰਦਾ ਕਿ ਹੁਣ ਜੇ ਆਪਾਂ ਸਪੋਜ਼ 400 ਕੈਲਰੀਜ਼ ਇਨਟੇਕ ਕੀਤੀ ਹੈ ਤਾਂ ਕੱਲ੍ਹ ਜਿਮ ਜਾ ਕੇ ਬਰਨ ਕਰ ਲਾਂਗੇ, ਤਾਂ ਕੋਈ ਨੁਕਸਾਨ ਨਹੀਂ ਹੈ ਇਹਦੇ 'ਚ।
ਨਹੀਂ।
ਅਤੇ ਇਹ ਹੈ ਇੱਦਾਂ?
ਹਾਂਜੀ, ਇਹ ਕਾਫੀ ਮੈਂ ਵੀ ਸੁਣਿਆ, ਕਾਫੀ ਸੁਣਿਆ ਜੇ ਕਾਫੀ ਜਣੇ ਕਰ ਰਹੇ ਨੇ ਇੱਦਾਂ ਕਿ ਕਹਿ ਰਹੇ ਨੇ ਕਿ ਜਿੰਮ ਲਾ ਰਿਹਾ ਤਾਂ ਉਸ ਤੋਂ ਬਾਅਦ ਅਸੀਂ ਕੋਈ ਵੀ ਜੰਕ ਫੂਡ ਖਾ ਰਹੇ ਹਾਂ, ਜਿਵੇਂ ਕੋਈ ਬਰਗਰ ਲਾ ਲਓ, ਨਿਊਟਰੀ ਕੁਲਚਾ ਲਾ ਲਓ, ਕਿ ਚਾਂਪ ਵਗੈਰਾ ਵੀ ਲਾ ਲਓ, ਚਾਂਪ ਨੂੰ ਕਹਿ ਕੇ ਐਵੇਂ ਖਾ ਰਹੇ ਨੇ ਕਿ ਉਹ 'ਚ ਪ੍ਰੋਟੀਨ ਹੈ ਕਿ ਅਸੀਂ ਖਾ ਲੈਂਦੇ ਹਾਂ, ਬਟ ਇਹ ਬਣੀ ਉਹ ਵੀ ਮੈਦੇ ਦੀ ਹੀ ਹੁੰਦੀ ਹੈ ਜੀ, ਚਾਂਪ ਵਗੈਰਾ ਜੋ ਵੀ ਹੈ। ਉਹਦੇ ਜਦੋਂ ਇਹ ਚੀਜ਼ ਕਰਦੇ ਨਾ ਆਪਾਂ, ਤਾਂ ਬੋਡੀ ਦੇ ਵਿੱਚ ਸਟੈਮਿਨਾ ਨਹੀਂ ਰਹਿੰਦਾ ਜੀ, ਠੀਕ ਹੈ। ਜਿਵੇਂ ਕਹਿ ਰਹੇ ਹੋ ਤੁਸੀਂ ਕੱਲ੍ਹ ਨੂੰ ਜਾ ਕੇ ਆਪਾਂ ਕੈਲਰੀ ਉਹ ਕਰ ਲੈਂਦੇ ਹਾਂ, ਬਰਨ ਕਰ ਲਾਂਗੇ, ਇਹ ਚੀਜ਼ ਨਹੀਂ ਸਹੀ।
ਹੂੰ।
ਜੇ ਅਗਰ ਤੁਸੀਂ ਕੈਲਰੀ ਬਰਨ ਕਰੋਗੇ, ਉਹਦੇ ਨਾਲ ਤੁਹਾਡਾ ਮਸਲ ਵੀ ਜਿਹੜਾ ਬਣਿਆ ਹੋਏਗਾ ਉਹ ਵੀ ਲੂਜ਼ ਹੋ ਜਾਏਗਾ।
ਉਹ
ਹਾਂਜੀ, ਕੈਲਰੀ ਡੈਫੀਨੇਸ਼ਨ ਦੇ ਵਿੱਚ ਤਾਂ ਜਾਓ ਤੁਸੀਂ ਜੇ ਅਗਰ ਤੁਸੀਂ ਬੋਡੀ ਲੂਜ਼ ਕਰ ਰਹੇ ਹੋ ਅਤੇ ਪੂਰਾ ਕੰਸਿਸਟ ਹੋ ਬੋਡੀ ਨੂੰ ਲੈ ਕੇ। ਅਗਰ ਤੁਸੀਂ ਕਹਿ ਰਹੇ ਹੋ ਕਿ ਹਾਂ ਜਿਮ, ਆਫਟਰ ਜਿਮ ਤੁਸੀਂ ਜੋ ਖਾ ਰਹੇ ਹੋ, ਕੋਈ ਵੀ ਜੰਕ ਫੂਡ ਵਗੈਰਾ ਲੈ ਰਹੇ ਹੋ, ਉਹਦੇ ਨਾਲ ਤੁਹਾਨੂੰ ਕੈਲਰੀ ਨਾਲ ਕੋਈ ਫਿਰ ਲੈਣਾ ਦੇਣਾ ਨਹੀਂ ਹੁੰਦਾ, ਕਿਉਂਕਿ ਜੇਕਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਡਾਈਟ ਕਲੀਨ ਰੱਖੀ, ਸ਼ਾਮੀ ਕੁਛ ਖਾ ਲਿਆ, ਤਾਂ ਜਿੰਮ ਕਰਨ ਦਾ ਡਾਈਟ ਸਹੀ ਨਹੀਂ ਹੈ ਉਹ।
ਹੂੰ। ਸਹੀ ਨਹੀਂ ਹੈ, ਅਤੇ ਉਹਦੇ ਨਾਲ ਬਾਡੀ ਨੂੰ ਕਾਫੀ ਇੰਪੈਕਟ ਦੇਖਣ ਨੂੰ ਮਿਲ ਸਕਦਾ।
ਸਹੀ ਨਹੀਂ ਹੈ। ਕਾਫੀ ਪੈਂਦਾ ਜੀ।
ਅਤੇ ਹੁਣ ਜਿਵੇਂ ਤੁਸੀਂ ਕਿਹਾ ਚਾਂਪ ਦੇ ਵਿੱਚ ਪ੍ਰੋਟੀਨ ਹੁੰਦਾ ਹੈ, ਲੋਕ ਸੋਚਦੇ ਆ ਪ੍ਰੋਟੀਨ ਹੈ ਅਤੇ ਖਾ ਲੈਂਦੇ ਆ। ਪ੍ਰੋਟੀਨ ਦੀ ਜੇ ਹੁਣ ਗੱਲ ਹੋਈ ਹੈ, ਜਦੋਂ ਆਪਾਂ ਜਿੰਮ ਸਟਾਰਟ ਕਰਦੇ ਹਾਂ, ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਪ੍ਰੋਟੀਨ ਵੱਲ ਜ਼ਿਆਦਾ ਭੱਜਦੇ ਆ, ਜਿਸ ਚੱਕਰ 'ਚ ਉਹ ਬਾਕੀ ਜਿਹੜੀ ਉਹਨਾਂ ਦੀ ਨੋਰਮਲ ਡਾਈਟ ਹੁੰਦੀ ਉਹ ਵੀ ਭੁੱਲ ਜਾਂਦੇ ਆ, ਉਹ ਹਰ ਚੀਜ਼ ਪ੍ਰੋਟੀਨ ਲੱਭਣਾ ਸ਼ੁਰੂ ਕਰ ਦਿੰਦੇ ਆ। ਪ੍ਰੋਟੀਨ ਕਿੰਨਾ ਕੁ ਲੈਣਾ ਚਾਹੀਦਾ ਹੈ, ਕਿੰਨੀ ਕੁ ਇੰਪੋਰਟੈਂਸ ਹੈ, ਅਤੇ weight gain ਅਤੇ weight lose ਵਾਸਤੇ ਅਲੱਗ ਅਲੱਗ ਕੁਆਂਟਿਟੀ 'ਚ ਪ੍ਰੋਟੀਨ ਲੈਣਾ ਚਾਹੀਦਾ ਜਾਂ ਇੱਕੋ ਕੁਆਂਟਿਟੀ 'ਚ ਪ੍ਰੋਟੀਨ ਲੈਣਾ ਚਾਹੀਦਾ?
ਪ੍ਰੋਟੀਨ ਦਾ ਜੀ ਰੋਲ ਹੈ ਬੋਡੀ ਦੇ ਵਿੱਚ, ਬਟ ਜੇ ਅਗਰ ਤੁਸੀਂ ਆਪਣਾ ਗੇਨਿੰਗ 'ਤੇ ਹੋ, ਠੀਕ ਹੈ ਜੀ, ਜਿਵੇਂ ਕੋਈ ਸਕਿਨੀ ਬੋਡੀ ਹੈ, ਸਕਿਨੀ ਬੋਡੀ ਨੂੰ ਕੀ ਹੈ ਕਿ ਸਭ ਕੁਝ ਚਾਹੀਦਾ ਜੀ, ਠੀਕ ਹੈ।
ਹੂੰ।
ਉਹਨੂੰ ਕਾਰਬਸ ਵੀ ਮੇਨਟੇਨ ਰੱਖਣੇ ਪੈਣਗੇ, ਫਾਈਬਰ ਵੀ ਮੇਨਟੇਨ ਰੱਖਣਾ ਪਏਗਾ ਅਤੇ ਪ੍ਰੋਟੀਨ ਵੀ, ਠੀਕ ਹੈ। ਇਹ ਤਿੰਨੇ ਚੀਜ਼ਾਂ ਬਹੁਤ ਜ਼ਰੂਰੀ ਨੇ। ਅਗਰ ਜੇ ਤੁਸੀਂ weight lose ਦੇ ਵਿੱਚੋਂ ਕਿ ਤੁਸੀਂ weight lose ਕਰਨਾ ਆ, weight lose ਦੇ ਵਿੱਚ ਕੀ ਹੈ, ਤੁਸੀਂ ਆਪਣੀ ਬੋਡੀ ਨੂੰ ਪ੍ਰੋਟੀਨ ਇਨਟੇਕ ਵਧਾ ਕੇ ਕਾਰਬਸ ਨੂੰ ਘਟਾਓ, ਠੀਕ ਹੈ ਜੀ। ਫਾਈਬਰ ਤੁਹਾਨੂੰ ਨਾਲ ਮਿਲੇਗਾ ਉਹਦੇ, ਫਰੂਟਸ ਵਗੈਰਾ ਦੇ ਵਿੱਚ ਫਾਈਬਰ ਵਗੈਰਾ ਮਿਲਦਾ ਰਹਿੰਦਾ। ਫਿਰ ਜਦੋਂ ਵੀ ਆਪਾਂ ਫੈਟ ਲੂਜ਼ ਕਰਨਾ, ਫਰੂਟ ਵਾਲੇ ਕਾਫੀ ਟ੍ਰੇਨਰਸ ਗਾਈਡ ਕਰਦੇ ਕਿ ਸੈਲਡ ਔਰ ਫਰੂਟਸ ਵਗੈਰਾ ਖਾਓ, ਉਹ 'ਚ ਫਾਈਬਰ ਵਗੈਰਾ ਹੈ, ਠੀਕ ਹੈ ਜੀ। ਤਾਂ ਕਰਕੇ ਜਦੋਂ ਜੇ ਗੇਨਿੰਗ ਦੇ ਵਿੱਚ ਆ, ਜਦੋਂ ਗੇਨ ਕਰ ਰਹੇ ਹਾਂ, ਗੇਨ ਕਰਦੇ ਹਾਂ ਤਾਂ ਉਹਦੇ ਵਿੱਚ ਕੀ ਹੈ, ਤੁਸੀਂ ਆਪਣੇ ਕਾਰਬਸ ਨੂੰ ਵਧਾਓ, ਪ੍ਰੋਟੀਨ ਨੂੰ ਛੱਡ ਦਿਓ। ਫਿਰ ਉਸ ਟਾਈਮ 'ਤੇ ਪ੍ਰੋਟੀਨ ਲੈਣਾ ਆ, ਬਟ ਜਿੰਨਾ ਆਪਣਾ ਬੋਡੀ weight ਹੈ, ਬੋਡੀ weight ਹੈ।
ਜਿੰਨਾ ਬੋਡੀ weight ਹੈ।
ਅਗਰ ਤੁਸੀਂ ਕਾਰਬਸ ਨੂੰ ਛੱਡ ਕੇ ਸਿਰਫ ਪ੍ਰੋਟੀਨ ਵਧਾਤਾ ਤਾਂ ਉਹ ਤੁਹਾਡੇ ਲੀਵਰ ਥੋੜ੍ਹਾ ਡੈਮੇਜ ਕਰੇਗਾ, ਕਿਉਂਕਿ ਲੀਵਰ ਡੈਮੇਜ ਹੋ ਗਿਆ ਤਾਂ ਕੋਈ ਵੀ ਡਾਈਜੈਸਟ ਹੋਣਾ ਨਹੀਂ ਤੁਹਾਡਾ ਸਮਾਨ।
ਨਹੀਂ ਹੋਏਗਾ।
ਹਾਂਜੀ, ਪ੍ਰੋਟੀਨ ਜ਼ਰੂਰੀ ਹੈ, ਬਟ ਇੰਨਾ ਨਹੀਂ ਕਿ ਜਿੰਨਾ ਕਹਿ ਦਿੰਦੇ ਆ ਟ੍ਰੇਨਰਸ ਕਿ ਹਾਂ ਤੁਸੀਂ ਬੋਡੀ weight ਦੇ ਹਿਸਾਬ ਨਾਲ ਇੰਨਾ ਲਓ, ਇੰਨਾ ਲਓ, ਬਟ ਜਿੰਨਾ ਤੁਹਾਡੀ ਬੋਡੀ ਅਫੋਰਡ ਕਰ ਪਾ ਰਹੀ ਹੈ ਉਨਾ ਹੀ ਲੈਣਾ ਆ।
ਅਗਰ ਇੱਕ ਐਗਜ਼ਾਮਪਲ ਦਿੱਤੀ ਜਾਵੇ, ਸਪੋਜ਼ ਅਗਰ ਇੱਕ ਪਰਸਨ ਦਾ weight 80 kg ਹੈ ਤਾਂ ਉਹਨੂੰ weight gain ਵਾਸਤੇ ਕਿੰਨਾ ਪ੍ਰੋਟੀਨ ਇਨਟੇਕ ਕਰਨਾ ਚਾਹੀਦਾ ਅਤੇ ਅਗਰ ਉਹੀ ਸੇਮ ਬੰਦੇ ਨੇ weight lose ਕਰਨਾ ਤਾਂ ਕਿਸ ਤਰੀਕੇ ਨਾਲ ਪ੍ਰੋਟੀਨ ਇਨਟੇਕ ਕਰ ਸਕਦੇ ਹੋ?
ਨਹੀਂ, 80 kg weight ਵੈਸੇ ਹਾਈਟ ਦੇ ਅਕੋਰਡਿੰਗਲੀ ਤਾਂ ਸਹੀ ਹੋਏਗਾ। 80 kg ਫਿਰ ਫਿੱਟ ਵਿੱਚ ਹੀ ਆ ਜਾਏਗਾ ਉਹ, ਠੀਕ ਹੈ। ਜੇ ਅਗਰ ਉਸ ਤੋਂ ਘੱਟ ਆ, ਜਿਵੇਂ ਤੁਸੀਂ ਲਾ ਲਓ ਜੇ 6 ਫੀਟ ਹੈ, 6 ਫੀਟ ਦੇ ਵਿੱਚ, ਕਿਉਂਕਿ ਹਾਈਟ ਮੈਟਰ ਕਰਦੀ ਹੈ weight ਦੇ ਨਾਲ ਨਾਲ, ਜੇ ਹਾਈਟ ਘੱਟ ਆ, weight ਜ਼ਿਆਦਾ ਆ, ਫਿਰ ਲੂਜ਼ ਦੇ ਵਿੱਚ ਜਾਵੇ ਉਹ। ਜਦੋਂ ਆਪਾਂ weight lose ਕਰਨਾ ਆ, ਫਿਰ ਤੁਸੀਂ ਪ੍ਰੋਟੀਨ ਦਾ ਕਹਿ ਸਕਦੇ ਹੋ ਕਿ ਵਧਾ ਲਓ।
ਵਧਾ ਲਓ।
ਹਾਂ, ਪ੍ਰੋਟੀਨ 'ਚ ਫਿਰ ਤੁਹਾਨੂੰ ਜ਼ਿਆਦਾ ਲੈਣਾ ਪਏਗਾ ਜੇ weight lose ਕਰਨਾ ਆ। ਕਾਰਬਸ ਘਟਾਉਣੇ, ਕਿਉਂਕਿ ਕਾਰਬਸ ਮੋਟਾਪਾ ਚੜ੍ਹਾਉਂਦਾ ਜੀ।
ਕਿਵੇਂ?
ਗੇਨ ਦੇ ਵਿੱਚ ਜਾ ਰਿਹਾ, ਫਿਰ ਕਾਰਬਸ ਨਾਲ ਚਾਹੀਦੇ।
ਜੇ ਗੇਨ ਚ ਆ ਰਿਹਾ ਤਾਂ ਕਾਰਬਸ ਦੇ ਨਾਲ।
ਹੂੰ
ਅੱਛਾ, ਜਿਹੜੇ ਲੋਕ ਇੱਦਾਂ ਕਰਦੇ ਕਿ ਬਿਲਕੁਲ ਹੀ ਪ੍ਰੋਟੀਨ ਵੱਲ ਹੀ ਫੋਕਸ ਹੋ ਜਾਂਦੇ ਆ, ਕਨਸੈਂਟਰੇਟ ਹੋ ਜਾਂਦੇ ਆ, ਉਹ ਸਹੀ ਬਿਲਕੁਲ ਵੀ ਨਹੀਂ ਹੈਗਾ?
ਨਹੀਂ, ਉਹ ਬਿਲਕੁਲ ਸਹੀ ਨਹੀਂ ਹੈਗਾ ਜੀ, ਕਿਉਂਕਿ ਦੇਖੋ ਤਿੰਨੇ ਚੀਜ਼ਾਂ ਬੈਲੈਂਸ ਕਰਨੀਆਂ ਪੈਣਗੀਆਂ ਉਹਨਾਂ ਨੂੰ, ਠੀਕ ਹੈ ਜੀ। ਪ੍ਰੋਟੀਨ ਵੀ ਚਾਹੀਦਾ, ਨਾਲ ਕਾਰਬਸ ਵੀ, ਨਾਲ ਫਾਈਬਰ ਵੀ। ਇਹ ਤਿੰਨੇ ਚੀਜ਼ਾਂ ਚੱਲਣਗੀਆਂ ਤਾਂ ਹੀ ਬੋਡੀ ਨੂੰ ਚੇਂਜਸ ਆਉਣਗੇ। ਜੇਕਰ ਤੁਸੀਂ ਲੂਜ਼ ਵੀ ਕਰ ਰਹੇ ਹੋ ਚਾਹੇ ਗੇਨ ਕਰ ਰਹੇ ਹੋ, ਇਹ ਤਿੰਨੇ ਚੀਜ਼ਾਂ ਬੈਲੈਂਸ ਲੈ ਕੇ ਚੱਲੋ, ਠੀਕ ਹੈ। ਜੇ ਤੁਸੀਂ ਗੇਨ ਕਰਨਾ ਆ ਤਾਂ ਆਪਣੇ ਕਾਰਬਸ ਵੱਧ ਤੋਂ ਵੱਧ ਵਧਾਓ, ਠੀਕ ਹੈ ਜੀ। ਅਤੇ ਪ੍ਰੋਟੀਨ ਇਨਟੇਕ ਆਪਣਾ ਓਨਾ ਰੱਖੋ ਜਿੰਨਾ ਤੁਹਾਡਾ ਬੋਡੀ weight ਹੈ। ਜਿਵੇਂ ਸਕਿਨੀ, ਜੇ ਅਗਰ ਸਕਿਨੀ ਵੀ ਆਪਾਂ ਗੱਲ ਕਰੀਏ, ਕੋਈ ਸਕਿਨੀ ਬੋਡੀ ਹੈ, ਸਕਿਨੀ ਬੋਡੀ ਦਾ ਲਾਸਟ ਫਿਰ 55 60 ਤੱਕ ਹੁੰਦਾ ਜੀ, ਠੀਕ ਹੈ। ਉਹਨਾਂ ਨੂੰ ਕੀ ਹੈ, ਸਿਰਫ ਆਪਣਾ ਬੋਡੀ weight ਦੇ ਹਿਸਾਬ ਨਾਲ 70 ਗ੍ਰਾਮ ਪ੍ਰੋਟੀਨ ਇਨਫ ਹੈ। ਅਗਰ ਉਹ ਜਿਵੇਂ ਕੋਈ ਪਰਸਨ ਲਾ ਲਓ 90 kg ਹੈ, ਠੀਕ ਹੈ, 90 kg ਨੂੰ ਕੀ ਪ੍ਰੋਟੀਨ ਇਨਟੇਕ ਕਾਰਬਸ ਘਟਾਉਣੇ ਪੈਣਗੇ ਆਪਣੇ। ਕਾਰਬਸ ਦੇ ਵਿੱਚ ਕੀ ਹੈ, ਕਾਰਬਸ ਘੱਟ ਘਟਾ ਕੇ ਕੰਪਲੈਕਸ ਕਾਰਬਸ ਕਰ ਲੈਣ। ਕੰਪਲੈਕਸ ਕਾਰਬਸ ਜਿਵੇਂ ਰਾਈਸ ਵਗੈਰਾ, ਫਰੂਟਸ ਐਂਡ ਸੈਲਡ ਵਗੈਰਾ, ਇਹ ਕੰਪਲੈਕਸ ਕਾਰਬਸ ਹੋ ਜਾਣਗੇ ਤੁਹਾਡੇ।
ਇੱਦਾਂ ਕਰਕੇ ਕਰ ਸਕਦੇ ਹੋ।
ਉਹਦੇ ਨਾਲ ਕੀ ਤੁਹਾਡਾ weight lose ਦੇ ਵਿੱਚ ਕੰਮ ਆਏਗਾ।
weight lose ਹੋ ਸਕਦਾ।
ਹੂੰ।
ਅਤੇ ਜਿਵੇਂ ਹੁਣ ਆਪਾਂ weight lose ਅਤੇ weight gain ਦੀ ਗੱਲ ਕਰ ਰਹੇ ਹਾਂ, ਐਜ਼ ਅ ਫਿਟਨੈਸ ਟ੍ਰੇਨਰ ਤੁਹਾਡੇ ਕੋਲ ਕਲਾਇੰਟਸ ਕਿਹੜੇ ਜ਼ਿਆਦਾ ਆਉਂਦੇ ਆ, weight lose ਵਾਸਤੇ ਜਾਂ weight gain ਵਾਸਤੇ?
ਜ਼ਿਆਦਾਤਰ ਜਿਮ ਦੇ ਵਿੱਚ ਕਲਾਇੰਟਸ ਆਪਣਾ weight lose ਕਰਨ ਲਈ ਆਉਂਦੇ ਆ ਜੀ।
Weight lose ਕਰਨ ਆਉਂਦੇ ਆ।
ਹਾਂਜੀ।
ਤੇ ਇਹਨਾਂ ਦੋਨਾਂ ਦੇ ਪ੍ਰੋਸੈਸ ਡਿਫਰੈਂਟ ਹੈ? Weight lose ਕਰਨਾ ਜ਼ਿਆਦਾ ਔਖਾ ਹੈ ਜਾਂ ਗੇਨ ਕਰਨਾ ਜ਼ਿਆਦਾ ਔਖਾ ਹੈ?
ਜੀ, ਜਿੰਨਾ ਕੁ ਫਿਟਨੈਸ ਜਰਨੀ 'ਚ ਦੇਖਿਆ ਤਾਂ weight lose ਕਰਨਾ ਕਾਫੀ ਟਫ ਹੈ ਜੀ।
Weight lose ਕਰਨਾ
ਕਾਫੀ ਟਫ ਹੈ, ਕਿਉਂਕਿ weight lose ਦੇ ਵਿੱਚ ਕੀ ਹੈ, ਤੁਹਾਨੂੰ ਚਾਰ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਣਾ ਜੀ। ਸਭ ਤੋਂ ਪਹਿਲਾਂ ਤੁਹਾਨੂੰ ਕਾਰਡੀਓ 'ਤੇ ਫੋਕਸ, ਫਿਰ then strength 'ਤੇ, then ਤੁਹਾਡੀ ਰੈਸਟ, ਸਭ ਤੋਂ ਮੇਨ ਰੋਲ ਜੋ ਹੈ ਡਾਈਟ। ਇਹ ਚਾਰ ਚੀਜ਼ਾਂ 'ਤੇ ਤੁਹਾਨੂੰ ਬਿਲਕੁਲ ਧਿਆਨ ਰੱਖਣਾ ਪੈਣਾ ਕਿ weight lose ਵਾਸਤੇ।
ਡਾਈਟ।
ਜਿੰਨਾ ਵੀ ਫਿਟਨੈਸ ਜਰਨੀ 'ਚ ਦੇਖਿਆ, weight lose ਕਾਫੀ ਕਰਨ ਆਉਂਦੇ ਨੇ, ਜ਼ਿਆਦਾਤਰ ਜਿਮ ਦੇ ਵਿੱਚ weight lose ਵਾਸਤੇ ਆਣੇ, ਗੇਨਿੰਗ ਵਾਸਤੇ ਥੋੜ੍ਹਾ ਘੱਟ ਹੈ ਜੀ, weight lose ਵਾਸਤੇ ਜ਼ਿਆਦਾ ਆਉਂਦੇ ਨੇ।
Weight lose. Weight lose ਵਾਸਤੇ। ਤੇ weight gain ਵਾਸਤੇ ਕਿਹੜਾ ਪ੍ਰੋਸੈਸ? ਚਾਰ, ਜਿਵੇਂ ਤੁਸੀਂ ਦੱਸੀਆਂ ਚਾਰ ਚੀਜ਼ਾਂ weight lose ਵਾਸਤੇ, ਤੇ weight gain ਵਾਸਤੇ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ?
Weight gain ਦੇ ਵਿੱਚ ਬਸ ਦੇਖੋ, ਸਭ ਤੋਂ ਪਹਿਲਾਂ ਸਟਰੈਂਥ ਉਹਨਾਂ ਨੂੰ ਜ਼ਰੂਰੀ ਹੈ ਜੀ। ਸਟਰੈਂਥ ਕਰਨਗੇ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਡਾਈਟ ਕਰਨੀ ਪਏਗੀ, ਡਾਈਟ ਤੋਂ ਬਾਅਦ ਨਾਲ ਰੈਸਟ। ਸਿਰਫ ਇਹ ਤਿੰਨ ਚੀਜ਼ਾਂ ਧਿਆਨ ਰੱਖਣ weight gaining ਵਾਸਤੇ, ਹਾਂਜੀ।
ਫਿਰ ਗੇਨ ਹੋ ਸਕਦਾ ਆਰਾਮ ਨਾਲ। ਜਿਮ ਦੇ ਵਿੱਚ ਅਸੀਂ ਅਕਸਰ ਸੁਣਦੇ ਹਾਂ ਕਿ ਇੰਜਰੀ ਬਹੁਤ ਹੁੰਦੀਆਂ ਨੇ, ਚਾਹੇ ਗੇਨ ਵਾਸਤੇ ਜਾ ਰਿਹਾ, ਚਾਹੇ weight lose ਕਰਨ ਵਾਸਤੇ ਜਾ ਰਿਹਾ, ਤੇ ਇਸ ਚੱਕਰ 'ਚ ਲੋਕ ਇੰਨਾ ਡਰ ਜਾਂਦੇ ਆ ਕਿ ਉਹ ਜਿਮ ਹੀ ਨਹੀਂ ਜੁਆਇਨ ਕਰਦੇ ਹੈਗੇ। ਜਿਮ 'ਚ ਇੰਜਰੀਜ਼ ਕਿਸ ਤਰੀਕੇ ਨਾਲ ਅਸੀਂ ਅਵੋਇਡ ਕਰ ਸਕਦੇ ਹਾਂ ਤਾਂ ਕਿ ਸਾਨੂੰ ਜ਼ਿਆਦਾ ਸਫ਼ਰ ਨਾ ਕਰਨਾ ਪਵੇ?
ਜੀ, ਜਿਮ ਦੇ ਵਿੱਚ ਇੰਜਰੀਜ਼ ਹੋ ਜਾਂਦੀਆਂ ਨੇ ਕਾਫੀ ਨਾ। ਕਈ ਵਾਰੀ ਕੀ ਹੁੰਦਾ ਜੀ, ਜਿਮ ਦੇ ਵਿੱਚ ਕਈ ਵਾਰੀ ਈਗੋ ਲਿਫਟਿੰਗ ਆ ਜਾਂਦੀ ਹੈ ਜੀ। ਈਗੋ ਲਿਫਟਿੰਗ ਵੀ ਇੱਕ ਪਾਰਟ ਹੈਗਾ ਕਿ ਇੰਜਰੀ ਹੋਣ ਦਾ। ਜਦੋਂ ਵੀ ਜਿਵੇਂ ਹੁਣ ਜਿਮ ਦੇ ਵਿੱਚ ਜਾ ਰਹੇ ਆ, ਕਈ ਬੋਇਸ ਹੁੰਦੇ ਆ ਕਿ ਹਾਂ ਵੀ ਅਸੀਂ weight lift ਕਰਨਾ ਜ਼ਿਆਦਾ, ਉਹ weight lift ਕਰ ਲਿਆ ਬਟ ਉਹ ਬੋਡੀ ਨਹੀਂ ਚੱਕ ਪਾ ਰਹੀ ਉਹ, ਠੀਕ ਹੈ ਜੀ, ਬੋਡੀ ਨਹੀਂ ਚੱਕ ਪਾ ਰਹੀ ਤਾਂ ਉਹਦੇ ਨਾਲ ਕੀ ਹੈ ਕਿ ਉਹਨਾਂ ਦਾ ਕੋਈ ਸ਼ੋਲਡਰ 'ਤੇ ਇੰਪੈਕਟ ਆ ਗਿਆ ਜਾਂ ਨੀ 'ਤੇ ਇੰਪੈਕਟ ਆ ਗਿਆ, ਬੈਕ 'ਤੇ ਇੰਪੈਕਟ ਆ ਗਿਆ, ਉਹਦੇ ਨਾਲ ਇੰਜਰੀ ਕਾਫੀ ਹੋ ਜਾਂਦੀਆਂ ਨੇ।
ਬੋਡੀ ਨਹੀਂ ਕਰ ਪਾ ਰਹੀ ਹੈ। ਹੂੰ ਹੂੰ
ਦੂਸਰਾ ਪੁਆਇੰਟ ਇੱਦਾਂ ਆ, ਜਿਵੇਂ ਕਈ ਬਿਗਨਰਸ ਹੁੰਦੇ ਨੇ, ਠੀਕ ਹੈ ਜੀ, ਉਹਨਾਂ ਨੂੰ ਥੋੜ੍ਹਾ ਗਾਈਡੈਂਸ ਨਹੀਂ ਮਿਲਦੀ, ਠੀਕ ਹੈ।
ਹੂੰ ਹੂੰ ਹੂੰ
ਗਾਈਡੈਂਸ ਨਾ ਮਿਲਣ ਕਰਕੇ ਕੀ ਆ, ਉਹ ਆਪਣੇ ਹਿਸਾਬ ਨਾਲ ਐਕਸਰਸਾਈਜ਼ ਲਾਈ ਜਾ ਰਹੇ ਨੇ। ਉਹਨਾਂ ਨੇ ਜਿਵੇਂ ਕੋਈ ਚੈਸਟ ਟ੍ਰੇਨ ਕਰ ਰਿਹਾ, ਚੈਸਟ ਟ੍ਰੇਨ ਕਰਦੇ ਉਹਨਾਂ ਦਾ ਕੋਈ ਡੰਬਲ ਡਿਸਬੈਲੈਂਸ ਹੋਇਆ, ਕਿਤੇ ਇੰਜਰੀ ਹੋ ਗਈ।
ਹੂੰ ਹੂੰ
ਇਹ ਵੀ ਕਾਫੀ ਉਹ ਚੀਜ਼ ਹੈ ਬਿਗਨਰਸ ਵਾਸਤੇ ਕਿ ਜਦੋਂ ਵੀ ਬਿਗਨਿੰਗ ਕਰਨੀ ਹੈ ਆਪਣੀ ਜਿਮ ਦੀ, weight ਪਹਿਲਾਂ ਬਿਲਕੁਲ ਲਾਈਟ weight ਤੋਂ ਸਟਾਰਟ ਕਰੋ, then ਉਸ ਤੋਂ ਬਾਅਦ ਡੇ ਬਾਏ ਡੇ ਆਪਣਾ ਸਟਰੈਂਥ ਨੂੰ ਵਧਾਓ। ਪਹਿਲਾਂ ਜਦੋਂ ਤੁਹਾਡੀ ਬੋਡੀ ਚੱਕ ਪਾਵੇ, ਦੂਸਰਾ ਤੁਹਾਨੂੰ ਪਤਾ ਲੱਗੇ ਕਿ ਬੋਡੀ ਮੇਰਾ ਇੰਪੈਕਟ ਕਿੱਥੇ ਆ ਰਿਹਾ ਹੈ ਨਾ।
ਕਿੱਥੇ ਆ ਰਿਹਾ।
ਅਤੇ ਸਭ ਤੋਂ ਵੱਧ ਮੈਟਰ ਕਰਦੀ ਹੈ ਕਿ ਤੁਹਾਡੀ ਫਿਜ਼ੀਕ ਦੀ ਕਿ ਅੱਛੀ ਰਹੇ, ਤਾਂ ਤੁਹਾਨੂੰ ਐਕਸਰਸਾਈਜ਼ ਵੱਲ ਫੋਕਸਡ ਰਹਿਣਾ ਪਏਗਾ ਕਿ ਆਪਣਾ ਡੰਬਲਸ ਕਿਸ ਪੋਜੀਸ਼ਨ 'ਚ ਰੱਖਣਾ ਆ, ਅਤੇ ਡੰਬਲ ਜੇ ਅਗਰ ਇਸ ਪੋਜੀਸ਼ਨ 'ਚ ਆ ਤਾਂ ਇੰਪੈਕਟ ਇੱਥੇ ਹੀ ਆਵੇ, ਅਗਰ ਡਿਸਬੈਲੈਂਸ ਹੋ ਰਿਹਾ ਵਾ ਤਾਂ ਉੱਥੇ ਹੀ ਉਸ weight ਨੂੰ ਛੱਡ ਦਿਓ।
ਹੂੰ ਹੂੰ
ਇਸ ਇੱਦਾਂ ਇੰਜਰੀਆਂ ਹੁੰਦੀਆਂ ਨੇ ਅਤੇ ਇਹਨੂੰ ਅਵੋਇਡ ਹੀ ਕਰੋ ਜ਼ਿਆਦਾ weight lifting ਨੂੰ। ਜੇ ਅਗਰ ਕੋਈ ਜਿਵੇਂ ਬਿਗਨਰ ਹੈਗਾ, ਬਿਗਨਰ ਹੈ ਨਾ, ਉਹਨਾਂ ਫਸਟ ਟਾਈਮ ਜਿਮ ਕਰਨਾ ਆ, ਉਹ ਸਭ ਤੋਂ ਪਹਿਲਾਂ ਇੱਕ ਪਰਸਨਲ ਟ੍ਰੇਨਰ ਹਾਇਰ ਕਰ ਲੈਣ, ਪਰਸਨਲ ਟ੍ਰੇਨਰ ਐਵੇਂ ਹੈ ਕਿ ਪਹਿਲਾਂ ਆਪਣੀ ਐਕਸਰਸਾਈਜ਼ ਵੱਲ ਧਿਆਨ ਦੇ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਸਿੱਖ ਲੈਣ, ਠੀਕ ਹੈ ਜੀ, ਕਿਉਂਕਿ ਥੋੜ੍ਹੀ ਜਿਹੀ ਗਾਈਡੈਂਸ ਲੈ ਲੈਣਗੇ। ਐਵੇਂ ਨਹੀਂ ਹੈ ਕਿ ਅਗਰ ਚਲੋ ਕਈ ਵਾਰੀ ਕੀ ਹੁੰਦਾ, ਕਈ ਵਾਰੀ ਅਫੋਰਡ ਨਹੀਂ ਕਰ ਪਾ ਰਹੇ, ਬਟ ਤੁਸੀਂ ਕਮ ਸੇ ਕਮ 1 ਮੰਥ ਲਗਾਓ ਕਿ ਤੁਹਾਨੂੰ ਐਕਸਰਸਾਈਜ਼ ਆ ਜਾਵੇ ਚੰਗੀ ਤਰ੍ਹਾਂ, ਕਿ ਤੁਸੀਂ ਐਕਸਰਸਾਈਜ਼ ਨੂੰ ਪ੍ਰੋਪਰ ਸਿੱਖ ਲਓ, ਉਸ ਤੋਂ ਬਾਅਦ ਤੁਸੀਂ ਆਪਣਾ ਸ਼ੁਰੂ ਕਰੋ ਜਿਮ।
ਉਸ ਤੋਂ ਬਾਅਦ ਜਨਰਲ ਟ੍ਰੇਨਿੰਗ ਵੱਲ ਉਦੋਂ ਜਾਓ ਜਦੋਂ ਤੁਹਾਨੂੰ ਖੁਦ ਨੂੰ ਥੋੜ੍ਹੀ ਨੌਲੇਜ ਹੋਵੇ।
ਹਾਂਜੀ, ਇਸ ਤਰ੍ਹਾਂ ਵੀ। ਹਾਂਜੀ, ਜਦੋਂ ਤੁਹਾਨੂੰ ਥੋੜ੍ਹੀ ਜਿਹੀ ਨੌਲੇਜ ਹੋ ਜਾਵੇ। ਵੈਸੇ ਤਾਂ ਜਨਰਲ ਟ੍ਰੇਨਰ ਟ੍ਰੇਨ ਕਰਨਗੇ, ਬਟ ਉਹ ਐਵੇਂ ਆ, ਜਨਰਲ ਟ੍ਰੇਨਰ ਸਭ ਪਾਸੇ ਜਾਂਦੇ ਨੇ, ਉਹ ਇੱਕ ਥਾਂ 'ਤੇ ਨਹੀਂ ਖੜ੍ਹ ਸਕਦੇ ਇੱਕ ਬੰਦੇ ਕੋਲ। ਤਾਂ ਕਰਕੇ ਤੁਸੀਂ ਪਰਸਨਲ ਟ੍ਰੇਨਰ ਹਾਇਰ ਕਰਕੇ 1 ਮੰਥ, 2 ਮੰਥ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਉਹਨੂੰ ਕਰਕੇ, then ਉਸ ਤੋਂ ਬਾਅਦ ਤੁਸੀਂ ਆਪਣੀ ਐਕਸਰਸਾਈਜ਼ ਸ਼ੁਰੂ ਕਰੋ, ਕਿ ਤੁਸੀਂ ਪਹਿਲਾਂ ਆਪਣੀ ਐਕਸਰਸਾਈਜ਼ ਸਿੱਖ ਲਓ ਕਿ ਤੁਹਾਨੂੰ ਬੈਨੀਫਿਟ ਤੁਹਾਡੇ ਲਈ ਹੈ ਕਿ ਕੋਈ ਇੰਜਰੀ ਨਾ ਹੋਵੇ ਤੁਹਾਨੂੰ।
ਹੂੰ ਹੂੰ ਡਾਈਟ ਦਾ ਇੰਜਰੀ ਨਾਲ ਕਿੰਨਾ ਕੁ ਰਿਲੇਟ ਹੈ ਕਿ ਅਗਰ ਜਿਮ ਜਾ ਰਹੇ ਹਾਂ ਤੇ ਡਾਈਟ ਪ੍ਰੋਪਰ ਨਹੀਂ ਲੈ ਰਹੇ ਤਾਂ ਉਸ ਨਾਲ ਵੀ ਇੰਜਰੀਜ਼ ਹੋ ਸਕਦੀਆਂ ਨੇ?
ਹਾਂਜੀ, ਡਾਈਟ ਨਾਲ ਬਿਲਕੁਲ। ਜੇ ਅਗਰ ਦੇਖੋ, ਜਿਵੇਂ ਤੁਸੀਂ ਪਹਿਲਾਂ ਆਪਾਂ ਗੱਲ ਕੀਤੀ ਹੈ ਪ੍ਰੋਟੀਨ, ਫਾਈਬਰ, ਕਾਰਬਸ ਲੈ ਰਹੇ, ਠੀਕ ਹੈ।
ਹੂੰ ਹੂੰ
ਹੁਣ ਉਹਦੇ ਵਿੱਚ ਕੀ ਹੈ ਕਿ ਕਈ ਚੀਜ਼ਾਂ ਆਪਣੇ ਜੁਆਇੰਟਸ ਵਾਸਤੇ ਜ਼ਰੂਰੀ ਨੇ, ਜੁਆਇੰਟਸ ਵਾਸਤੇ, ਕਿਉਂਕਿ ਇੰਜਰੀ ਵੈਸੇ ਜ਼ਿਆਦਾ ਜੁਆਇੰਟਸ 'ਚ ਹੁੰਦੀ ਹੈ। ਕਈ ਮਸਲ ਟੀਅਰ ਹੁੰਦਾ, ਬਟ ਉਹ ਰਿਕਵਰ ਹੋ ਜਾਂਦਾ, ਜੁਆਇੰਟਸ ਆਪਣੇ ਛੇਤੀ ਰਿਕਵਰ ਨਹੀਂ ਹੁੰਦੇ।
ਹੂੰ
ਜਦੋਂ ਆਪਾਂ ਡਾਈਟ ਦੇ ਵਿੱਚ ਕੋਈ ਓਇਲੀ ਚੀਜ਼ ਨਹੀਂ ਲੈ ਰਹੇ, ਓਇਲੀ ਮਤਲਬ ਆ ਰਹੀ ਆਰਟੀਫਿਸ਼ਅਲ ਓਇਲ ਨਹੀਂ, ਜਿਵੇਂ ਕੋਈ ਆਪਾਂ ਨੂੰ ਨੈਚੁਰਲ ਡਾਈਟ ਦੇ ਵਿੱਚੋਂ ਲੈਂਦੇ ਹਾਂ ਆਪਾਂ, ਜਿਵੇਂ ਅਲਸੀ ਵਗੈਰਾ ਤੋਂ ਆਪਾਂ ਨੂੰ ਓਮੇਗਾ 3 ਮਿਲ ਜਾਂਦਾ ਆ, ਉਹਦੇ ਨਾਲ ਕਾਫੀ ਇੰਪੈਕਟ ਆਉਂਦਾ ਉਹ 'ਚ ਜੁਆਇੰਟਸ।
ਹੂੰ
ਇਹਦੇ ਨਾਲ ਤੁਸੀਂ ਅਵੋਇਡ ਕਰ ਸਕਦੇ ਹੋ ਇੰਜਰੀ ਨੂੰ।
ਅਵੋਇਡ ਕਰ ਸਕਦੇ ਹਾਂ।
ਹਾਂਜੀ।
ਤੇ ਮਤਲਬ ਬੇਸਿਕਲੀ ਅਗਰ ਕੋਈ ਆਪਣੀ ਫਿਟਨੈਸ ਦੇ ਵੱਲ ਜਾ ਰਿਹਾ ਤਾਂ ਉਹ ਸਿਰਫ ਡਾਈਟ ਵੱਲ ਨਹੀਂ, ਐਕਸਰਸਾਈਜ਼ ਤੇ ਰੈਸਟ, ਜਿਹੜਾ ਥਰਡ ਪੁਆਇੰਟ ਤੁਸੀਂ ਅੱਜ ਦੱਸਿਆ ਤੇ ਬਹੁਤ ਇੰਪੋਰਟੈਂਟ ਹੈ ਕਿ ਰੈਸਟ ਇੰਪੋਰਟੈਂਟ ਹੈ।
ਹੂੰ।
ਤਾਂ ਜਦੋਂ ਆਪਾਂ ਜਿਮ ਜਾਂਦੇ ਹਾਂ ਤੇ ਆਪਾਂ ਜਿਵੇਂ ਕਈ ਲੋਕ ਹੁੰਦੇ ਆ ਕਿ ਕੰਟੀਨਿਊ 7 to 7 days workout ਕਰਦੇ ਆ, ਉਹ ਠੀਕ ਹੈ ਜਾਂ ਉਹਦੇ ਵਿੱਚ ਵੀ, ਐਕਸਰਸਾਈਜ਼ ਦੇ ਵਿੱਚ ਵੀ ਬਾਡੀ ਨੂੰ ਸਾਨੂੰ ਰੈਸਟ ਦੇਣਾ ਚਾਹੀਦਾ ਹੈ?
ਹਾਂਜੀ, ਰੈਸਟ ਇੰਪੋਰਟੈਂਟ ਹੈ ਜੀ ਜਿੰਮ ਦੇ ਲਾਈਨ ਦੇ ਵਿੱਚ।
ਹੂੰ ਹੂੰ
ਰੈਸਟ ਇੱਦਾਂ ਹੈ, ਦੇਖੋ, ਜੇ ਅਗਰ ਤੁਸੀਂ 7 ਦੇ 7 ਜਿੰਮ ਜਾ ਰਹੇ ਹੋ, ਉਹ ਵੀ ਠੀਕ ਨਹੀਂ ਹੈ। ਇੱਕ ਦਿਨ ਸਾਨੂੰ ਜਿੰਮ ਦੇ ਵਿੱਚੋਂ ਇੱਕ ਸਕਿਪ ਕਰਨਾ ਚਾਹੀਦਾ ਆ।
ਇਸ
ਰੈਸਟ ਜ਼ਰੂਰੀ ਹੈ ਬੋਡੀ ਨੂੰ, ਕਿਉਂਕਿ ਜੇ ਅਗਰ ਤੁਹਾਡੇ ਪੂਰੇ ਮਸਲ ਲੱਗ ਰਹੇ ਆ, ਪੂਰੇ ਵਿੱਚ ਪੂਰੇ ਮਸਲ ਹੋ ਗਏ ਤੁਹਾਡੇ, ਉਸ ਤੋਂ ਬਾਅਦ ਵੀ ਤੁਸੀਂ ਜਿੰਮ ਜਾ ਕੇ ਕੋਈ ਕਹਿ ਰਿਹਾ ਕੋਈ ਕਾਰਡੀਓ ਕਰ ਲੈਣਾ ਜਾਂ ਕੁਛ ਕਰ ਲੈਣਾ ਜਾਂ ਮਸਲ ਫੰਕਸ਼ਨ ਟ੍ਰੇਨਿੰਗ ਕਰ ਲੈਣਾ, ਉਹ ਵੀ ਸਹੀ ਨਹੀਂ, ਕਿਉਂਕਿ ਜਦੋਂ ਆਪਾਂ ਇੰਨੀ ਐਕਸਰਸਾਈਜ਼ ਕਰੀ ਜਾਵਾਂਗੇ, ਬੋਡੀ ਦਾ ਫਾਈਬਰ ਘੱਟਦਾ ਰਹਿੰਦਾ ਜੀ।
ਹੋ ਰਿਹਾ। ਫਾਈਬਰ ਘੱਟ ਜਾਏਗਾ।
ਫਾਈਬਰ ਬਿਲਕੁਲ ਘੱਟ ਜਾਏਗਾ। ਜਦੋਂ ਫਾਈਬਰ ਘੱਟ ਗਿਆ, ਮਸਲ ਨੇ ਉਸ ਥਾਂ 'ਤੇ ਨਹੀਂ ਰਹਿਣਾ, ਨਾ ਸਾਡੀ ਸਟਰੈਂਥ ਗੇਨ ਹੋਣੀ ਹੈ, ਨਾ ਸਾਡਾ ਮਸਲ ਗੇਨ ਹੋਣਾ, ਨਾ ਫੈਟ ਲੂਜ਼ ਹੋਣੀ ਹੈ।
ਓਕੇ।
ਰੈਸਟ ਜ਼ਰੂਰੀ ਹੈ। ਅਗਰ ਤੁਸੀਂ ਇੱਕ ਘੰਟਾ ਜਿੰਮ ਲਾ ਰਹੇ ਹੋ, ਠੀਕ ਹੈ, 2 ਘੰਟੇ ਜਿੰਮ ਲਾ ਰਹੇ ਹੋ, ਠੀਕ ਹੈ, ਉਸ ਤੋਂ ਬਾਅਦ ਡਾਈਟ, ਰੈਸਟ ਆਪਣੇ ਬੋਡੀ ਨੂੰ ਕਮ ਸੇ ਕਮ 7 ਤੋਂ 8 ਘੰਟੇ ਦੇਣੀ ਪੈਣੀ ਹੈ ਤੁਹਾਨੂੰ।
7 ਤੋਂ 8 ਘੰਟੇ।
ਨੀਂਦ ਆਪਣੀ ਪੂਰੀ ਕਰੋ, ਡਾਈਟ ਪੂਰੀ ਰੱਖੋ ਅਤੇ ਜਿੰਮ ਨਾਲ ਲਗਾਓ, ਰੈਸਟ ਨਾਲ ਰੱਖੋ ਉਹਦੇ।
ਅੱਛਾ, ਤੁਹਾਡੇ ਨਾਲ ਗੱਲ ਕਰਕੇ ਕਾਫੀ ਅੱਛਾ ਲੱਗਿਆ ਤੇ ਕਾਫੀ ਚੀਜ਼ਾਂ ਸਿੱਖਣ ਨੂੰ ਮਿਲੀਆਂ ਨੇ। ਸਭ ਤੋਂ ਇੰਪੋਰਟੈਂਟ ਚੀਜ਼ ਅੱਜ ਦੀ ਅਗਰ ਪੋਡਕਾਸਟ ਦੀ ਗੱਲ ਕੀਤੀ ਜਾਵੇ ਤਾਂ ਜਿਮ ਤੇ ਡਾਈਟ ਦੀ ਗੱਲ ਸਾਰੇ ਕਰਦੇ ਨੇ, ਪਰ ਰੈਸਟ ਜੋ ਕਿ ਸਾਡੀ ਬਾਡੀ ਵਾਸਤੇ ਸਭ ਤੋਂ ਜ਼ਿਆਦਾ ਇੰਪੋਰਟੈਂਸ ਹੈ, ਜਿਹਨੂੰ ਧਿਆਨ ਦੇਣ ਵਾਸਤੇ ਸਭ ਤੋਂ ਜ਼ਿਆਦਾ ਲੋੜ ਹੈ। ਤੇ ਉਮੀਦ ਕਰਦੇ ਹਾਂ ਕਿ ਇਸ ਪੋਡਕਾਸਟ ਦੇ ਵਿੱਚ ਜਿਹੜੀ ਵੀ ਮਿੱਥ ਤੁਸੀਂ ਸੋਸ਼ਲ ਮੀਡੀਆ 'ਤੇ ਸੁਣਦੇ ਆ ਰਹੇ ਹੋ, ਆਏ ਦਿਨ ਜਿਹੜੇ ਸੋਸ਼ਲ ਮੀਡੀਆ 'ਤੇ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਉਹ ਹੁਣ ਕਲੀਅਰ ਹੋਈਆਂ ਹੋਣਗੀਆਂ। ਇੱਦਾਂ ਦੇ ਹੋਰ ਪੋਡਕਾਸਟ ਲੈ ਕੇ ਅਸੀਂ ਤੁਹਾਡੇ ਸਾਹਮਣੇ ਫੇਰ ਜ਼ਰੂਰ ਹਾਜ਼ਰ ਹੋਵਾਂਗੇ। ਫਿਲਹਾਲ ਲਈ ਦਿਓ ਸਾਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।